ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੇਖੋ ਕਿੰਨਾ ਹਨੇਰਾ ਆ ਅੱਜ ਬਾਹਰ ਨਾ, ਸਟੋਰਮ ਆਏ ਆ ਅੱਜ। ਇੰਨੀ ਹਨੇਰੀ ਚੱਲਦੀ ਆ ਨਾ, ਟਰੀਆਂ ਵੀ ਡਿੱਗਣ ਨੂੰ ਫਿਰਦੀਆਂ ਦਾ। ਸਾਰੇ ਸਾਡੇ ਲਾਈਟ ਚੱਲ ਗਈ ਅੱਜ। ਆ ਨਿੱਕੀਆਂ ਨਿੱਕੀਆਂ ਜਿਹੀਆਂ ਲਾਈਟਾਂ ਜਗਦੀਆਂ ਆ। ਮਾਣਕ ਸਿੰਘ ਅੰਦਰ ਬੈਟਰੀ ਜਗਾ ਕੇ ਹਨੇਰੇ 'ਚ ਬੈਠ ਕੇ ਖਾਣਾ ਖਾ ਰਿਹਾ ਆ। ਗੋਬੀ ਹਜੇ ਕੰਮ ਤੋਂ ਆਇਆ ਨਹੀਂ। ਗਰਾਜ ਸਾਡੀ ਖੁੱਲਣੀ ਨਹੀਂ ਅੱਜ ਕਿਉਂਕਿ ਲਾਈਟ ਹੈ ਨਹੀਂ ਤੇ ਰਾਤ ਨੂੰ ਹੋ ਜਾਣੀ ਆ ਕਾਫੀ ਠੰਡ, ਹੀਟ ਚੱਲਣੀ ਨਹੀਂ। ਸੋ ਪਤਾ ਨਹੀਂ ਕੀ ਕਰੂੰਗੇ, ਦੋ ਦੋ ਕੰਬਲ ਲੈ ਕੇ ਜੋੜ ਕੇ ਸੌਵਾਂਗੇ, ਹਨਾ। ਮੈਨੂੰ ਲੱਗਦਾ ਗੋਬੀ ਆ ਗਿਆ ਬਾਹਰ ਤੇ ਗਰਾਜ ਨਹੀਂ ਖੁੱਲਣੀ ਗੋਬੀ ਤੋਂ। ਹੁਣ ਮੈਂ ਦੇਖਦੀ ਆ, ਫਰੰਟ ਡੋਰ ਖੋਲ੍ਹਦੀ ਹਾਂ ਲਈ ਤੇ ਆ ਗਈ ਉਹਦੀ ਗੱਡੀ। ਮੈਨੂੰ ਲੱਗਦਾ ਸਟੋਰ ਤੇ ਵੀ ਲਾਈਟ ਨਹੀਂ ਸੀਗੀ। ਉਹ ਆ ਗਿਆ ਗੋਬੀ। ਵਾਹ, ਕਿੰਨੀ ਹਨੇਰੀ ਚੱਲਦੀ ਆ। ਵਾਹ, ਟੋਕਰੀਆਂ ਵੀ ਹੈ ਨਾ ਉੜ ਉੜ ਜਾਂਦੀਆਂ। ਇੱਕ ਤਾਂ ਸ਼ੂਕਦੀ ਆ। ਤੀਜਾ ਦਿਨ ਹੋ ਗਿਆ ਬਿਜਲੀ ਆਈ ਨਹੀਂ। ਹਨੇਰੀ ਚੱਲ ਕੇ ਸਾਰਾ ਕੰਮ ਖਰਾਬ ਹੋ ਗਿਆ ਤੇ 2 ਦਿਨ ਹੋ ਗਏ ਸ਼ਾਵਰ ਵੀ ਨਹੀਂ ਲਿਆ। ਧੁੱਪ ਐਦਾਂ ਨਿਕਲੀ ਆ ਜਿੱਦਾਂ ਪੂਰੀਆਂ ਗਰਮੀਆਂ ਹੁੰਦੀਆਂ ਏ। ਠੰਡ ਇੰਨੀ ਆ, ਕੋਈ ਅੰਤ ਨਹੀਂ। ਮੈਂ ਤਾਂ ਸਵੇਰ ਦੀ ਕੰਬਲ ਲਪੇਟ ਕੇ ਤੁਰੀ ਫਿਰਦੀ ਆ। ਕੋਈ ਕੰਮ ਕਰਨੇ ਨੂੰ ਵੀ ਨਹੀਂ ਜੀ ਕਰਦਾ, ਕੋਈ ਕਿਤੇ ਜਾਣ ਨੂੰ ਜੀ ਨਹੀਂ ਕਰਦਾ। ਸਾਰੇ ਕਿਤੇ ਠੰਡ ਹੀ ਠੰਡ, ਖਲਾਰਾ ਪਿਆ ਆ। ਵੀ ਕਿੱਦਾਂ ਸਾਰੇ ਪੱਤੇ ਖਿਲਰੇ ਆ ਸਾਰੇ ਪਾਸੇ, ਟਰੀਆਂ ਡਿੱਗੀਆਂ ਆ। ਗਾਰਡਨ ਕਿੰਨੀ ਗੰਦੀ ਹੋਈ ਆ ਟਰੀਆਂ ਤੋਂ, ਹਨਾ, ਛਿੱਟੀਆਂ ਜਿਹੀਆਂ ਡਿੱਗ ਡਿੱਗ ਕੇ ਆਹ ਸਾਰਾ ਡੈਕ ਵੀ ਭਰਿਆ ਆ। ਧੁੱਪ ਇੰਨੀ ਨਿਕਲੀ ਆ ਜਿੱਦਾਂ ਕਿਤੇ ਪੂਰੀਆਂ ਫੁੱਲ ਗਰਮੀਆਂ ਹੁੰਦੀਆਂ ਆ। ਪਾਵਰ ਚਲ ਗਈ, ਸਾਡੀ ਬੇਸਮੈਂਟ 'ਚ ਆ ਗਿਆ ਫਲੱਡ ਐਂਡ ਗੋਬੀ ਕਰ ਰਿਹਾ ਕਲੀਨ ਹੁਣ। ਇੱਧਰ ਸਾਰੇ ਪਾਣੀ ਪਾਣੀ। ਪਹਿਲਾਂ ਮੈਂ ਛੋਟੀ ਮਸ਼ੀਨ ਨਾਲ ਕਰਦੀ ਸੀ, ਹੁਣ ਗੋਬੀ ਰੈਂਟ ਤੇ ਲੈ ਕੇ ਆਇਆ ਵੱਡੀ ਵਾਲੀ। ਆਫਟਰ ਸਟੋਰਮ ਕੁਕਿੰਗ ਡੇ। ਇਹ ਬਣਾਇਆ ਮੈਂ flaky biscuit ground turkey enchilada। ਮਾਨਕ ਲੈ ਗਿਆ, ਐਰਨ ਤੇ ਗੋਬੀ ਨੇ ਖਾਣਾ। ਇੱਥੇ ਬਣਦੀ ਦਾਲ। ਇਹ ਬਣਾਉਣ ਲੱਗੀ ਮੈਂ apple and chocolate chip Wonderlic cake। ਇਹਦੇ ਵਿੱਚ ਇੱਥੇ ਮੇਰੇ ਐਪਲ ਆ, ਚਾਕਲੇਟ ਚਿਪਸ ਆ, ਇਹਦੇ ਵਿੱਚ ਸ਼ੂਗਰ ਤੇ ਬਟਰ ਆ ਤੇ ਇਹਦੇ ਵਿੱਚ ਐਗਸ ਦੀ ਥਾਂ ਤੇ ਪਾਉਣਾ ਮੈਂ ਲੱਸੀ।
ਇੱਕ ਆਂਡਾ, ਉਹਦੇ ਲਈ ਕੁਆਟਰ ਕੱਪ ਲੱਸੀ। ਸੋ ਇਹਦੇ ਵਿੱਚ ਪੈਣੇ ਸੀ ਤਿੰਨ ਅੰਡੇ, ਇਹਦੇ 'ਚ ਪਾਇਆ ਮੈਂ ਪੌਣਾ ਕੱਪ ਲੱਸੀ ਦਾ। ਬਾਕੀ ਉਹ ਸਪਾਈਸਸ। ਐਪਲ ਕੇਕ ਗਿਆ ਬਣ, ਥੋੜ੍ਹਾ ਜਿਹਾ ਮੈਸ ਅਪ ਜਿਹਾ ਹੋ ਗਿਆ ਕੱਢਣ ਲੱਗੀ ਤੋਂ ਨਾ, ਥੋੜ੍ਹਾ ਜਿਹਾ ਮੈਸ ਅਪ ਹੋ ਗਿਆ ਕੱਢਣ ਲੱਗੀ ਤੋਂ, ਕੇਕ ਬਣ ਗਿਆ ਉੱਦਾਂ। ਪੰਪਕਿਨ ਪਾਈ, ਹਾਂ, ਨਾਟ ਪਾਈ, ਪੰਪਕਿਨ ਰੋਲ ਬਣ ਗਿਆ। Here we go, ਇੱਥੇ ਸਨੋ ਪਈ ਆ, ਅਸੀਂ ਆਏ ਸਨਕੇਡੀਆ। ਅੱਜ ਦਾ ਵਲੌਗ ਕਰਦੇ ਇੱਥੇ ਫਿਨਿਸ਼, ਬਾਕੀ ਬਣਾਉਂਗੇ ਕੱਲ੍ਹ ਨੂੰ ਨਵਾਂ। Thank you for watching.